ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੀ ਜਨਤਾ, ਖਾਸ ਕਰਕੇ ਪੰਜਾਬ ਦੀਆਂ ਬੀਬੀਆਂ ਤੇ ਮਾਵਾਂ ਤੇ ਭੈਣਾਂ ਨੂੰ ਇਸ਼ਾਰਾ ਕਰ ਦਿੱਤਾ ਕਿ ਜਦੋਂ ਪੈਸੇ ਆਉਣਗੇ ਤੇ ਤੁਹਾਨੂੰ 1000 ਰੁਪਈਆ ਦਿੱਤਾ ਜਾਊਗਾ। ਮੈਂ ਪੈਸਿਆਂ ਦਾ ਜੁਗਾੜ ਲਾ ਲਿਆ, ਮੈਂ ਗੱਲ ਉਹੋ ਹੀ ਕਰਦਾ ਜੋ ਮੈਂ ਪੁਗਾ ਸਕਦਾ, ਦੂਜੀ ਗੱਲ ਮੈਂ ਕਰਦਾ ਨਹੀਂ ਆ। ਗੱਲ ਅਸਲ ਦੇ ਵਿੱਚ 1000 ਰੁਪਏ ਬੀਬੀਆਂ ਦਾ ਮਸਲਾ ਪੰਜਾਬ 'ਚ ਉੱਠ ਰਿਹਾ, ਚਾਹੇ aam aadmi party ਦੇ ਮੰਤਰੀ ਹੋਣ, ਚਾਹੇ ਐਮਐਲਏ, ਚਾਹੇ ਉਮੀਦਵਾਰ ਹੋਣ, ਬੀਬੀਆਂ ਸਵਾਲ ਕਰਦੀਆਂ ਨੇ ਕਿ ਸਾਡਾ 1000 ਰੁਪਈਆ ਕਿੱਥੇ ਨੇ, ਸਾਡਾ 5 ਮਹੀਨਿਆਂ ਦਾ 25-25 ਹਜ਼ਾਰ ਕਿੱਥੇ ਨੇ, ਉਹ ਜਵਾਬ ਦਿਓ। ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਬੀਆਂ ਦੇ ਮੁਖਾਤਬ ਹੁੰਦਿਆਂ ਇਹ ਕਰ ਦਿੱਤਾ ਕਿ ਗੱਲ ਉਹੀ ਕਰਦਾ ਜਿਹੜੀ ਮੈਂ ਪੂਰੀ ਕਰਦਾ, ਤੇ ਪੈਸਿਆਂ ਦਾ ਹਿਸਾਬ ਕਿਤਾਬ ਲਾ ਲਿਆ, ਪੈਸਿਆਂ ਦਾ ਜੁਗਾੜ ਕਰ ਲਿਆ, ਕੋਈ 5500 ਕਰੋੜ ਰੁਪਏ ਦਾ ਸਾਲਾਨਾ ਬਜਟ ਦੀ ਲੋੜ ਆ, ਉਹਦਾ ਪ੍ਰਬੰਧ ਕਰ ਲਿਆ। ਅਸਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੁਸ਼ਿਆਰਪੁਰ ਤੋਂ aam aadmi party ਦੇ ਉਮੀਦਵਾਰ dr raj kumar chabbewal ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਸਨ। ਵਿਧਾਨ ਸਭਾ ਹਲਕਾ ਟਾਂਡਾ 'ਚ ਸੰਬੋਧਨ ਕਰਦਿਆਂ ਉਹਨਾਂ ਨੇ ਇਹ ਗੱਲ ਕੀਤੀ ਆ ਕਿ ਪੈਸੇ ਜਿਹੜੇ 5200 ਤੋਂ ਲੈ ਕੇ 5500 ਕਰੋੜ ਰੁਪਏ ਆ, ਉਹਦਾ ਪ੍ਰਬੰਧ ਹੋ ਚੁੱਕਾ ਤੇ ਬਜਟ ਦੇ ਵਿੱਚ ਰੱਖ ਲਿਆ ਜਾਊਗਾ ਤੇ ਫਿਰ 1000 ਰੁਪਏ ਬੀਬੀਆਂ ਨੂੰ ਦਿੱਤਾ ਜਾਊਗਾ। ਹੋ ਸਕਦਾ ਕਿ ਇਹਨਾਂ ਚੋਣਾਂ 'ਚ ਤੇ ਮੁੱਖ ਮੰਤਰੀ ਦੇ ਸਕਦੇ ਹੀ ਨਹੀਂ ਆ। ਅਗਲਾ ਜਿਹੜਾ ਬਜਟ 2025 ਦਾ ਸਰਕਾਰ ਪੇਸ਼ ਕਰੂਗੀ, ਉਹਦੇ 'ਚ 5500 ਕਰੋੜ ਰੁਪਏ ਦਾ ਬਜਟ ਰੱਖਣ ਦੀ ਸੰਭਾਵਨਾ, ਇਸ਼ਾਰਾ ਕੀਤਾ। ਹੋ ਸਕਦਾ ਕਿ ਇਹਨਾਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੀ ਮੁੱਖ ਮੰਤਰੀ ਨੇ ਗੱਲ ਕੀਤੀ ਹੋਵੇ। ਲਾਜ਼ਮੀ ਤੌਰ ਤੇ ਵਿਰੋਧੀ ਇਹਨੂੰ ਗੁੰਮਰਾਹ ਕਰਨ ਪ੍ਰਚਾਰ ਵੀ ਕਹਿ ਸਕਦੇ ਨੇ, ਪਰ ਜੋ ਮੁੱਖ ਮੰਤਰੀ ਨੇ ਅੱਜ ਗੱਲ ਕੀਤੀ ਆ ਟਾਂਡਾ ਵਿਖੇ, ਉਹਨਾਂ ਨੇ ਕਿਹਾ ਕਿ ਇਸ ਸਮੇਂ 59% ਨਹਿਰੀ ਪਾਣੀ ਦੀ ਵਰਤੋਂ ਕੀਤੀ ਜਾ ਰਹੀ ਆ, ਮਤਲਬ ਟੇਲਾਂ ਤੱਕ ਪਾਣੀ ਪਹੁੰਚ ਰਿਹਾ, ਖੇਤੀ ਸਿੰਚਾਈ ਜਿਹੜੀ ਆ ਉਹ ਨਹਿਰੀ ਪਾਣੀ ਦੇ ਨਾਲ ਹੋ ਰਹੀ ਆ ਤੇ ਅਕਤੂਬਰ ਮਹੀਨੇ ਤੱਕ, ਮਸਲਾ 6 ਮਹੀਨੇ ਬਾਅਦ ਜਿਹੜਾ ਕਰੀਬ 70% ਜਿਹੜੀ ਸਿੰਚਾਈ ਆ ਉਹ ਨਹਿਰੀ ਪਾਣੀ ਦੇ ਨਾਲ ਹੋਇਆ ਕਰੇਗੀ। ਜਿੱਥੇ ਇਸ ਸਮੇਂ 59% ਆ, ਅਕਤੂਬਰ ਦੇ ਵਿੱਚ ਉਹ 70% ਹੋ ਜਾਏਗੀ, ਜਿਸ ਨਾਲ ਪੰਜਾਬ ਸਰਕਾਰ ਨੂੰ ਵੀ ਤੇ ਕਿਸਾਨਾਂ ਨੂੰ ਬਹੁਤ ਫਾਇਦਾ ਮਿਲੇਗਾ, ਕਿਉਂਕਿ ਇਸ ਸਮੇਂ ਪੰਜਾਬ ਦੇ ਅੰਦਰ ਕਰੀਬ 14.5 ਲੱਖ tubewell connection ਨੇ ਤੇ ਜਦੋਂ 70% ਨਹਿਰੀ ਪਾਣੀ ਦੇ ਨਾਲ ਖੇਤੀ ਹੋਣ ਲੱਗ ਪਈ ਤਾਂ ਕਰੀਬ 6 ਲੱਖ ਟਿਊਬਵੈੱਲ ਬੰਦ ਹੋ ਜਾਣੇ ਨੇ। ਫਿਰ ਟਿਊਬਵੈੱਲ ਕਨੈਕਸ਼ਨਾਂ ਦੀ ਲੋੜ ਨਹੀਂ ਪੈਣੀ, ਲੋਕਾਂ ਨੂੰ ਲੋੜ ਨਹੀਂ ਪੈਣੀ, ਕਿਉਂਕਿ ਉਹਨਾਂ ਦੇ ਖੇਤਾਂ ਤੱਕ, ਟੇਲਿਆਂ ਤੱਕ, ਰਜਵਾਇਆਂ ਤੱਕ, ਸੂਹਿਆਂ ਤੱਕ ਨਹਿਰੀ ਪਾਣੀ ਪਹੁੰਚ ਜਾਊਗਾ ਦਸੰਬਰ ਤੱਕ, ਜਿਸ ਨਾਲ ਕਿਸਾਨਾਂ ਨੂੰ ਭਰਪੂਰ ਫਾਇਦਾ ਹੋਏਗਾ ਤੇ ਨਾਲ ਦੀ ਨਾਲ ਸਰਕਾਰ ਨੂੰ ਵੀ ਭਰਪੂਰ ਫਾਇਦਾ ਹੋਏਗਾ। 14.5 ਲੱਖ ਚੋਂ 6 ਲੱਖ tubewell connection ਬੰਦ ਹੋ ਜਾਣਗੇ, ਮਤਲਬ ਫਿਰ ਸੂਬੇ ਦੇ ਵਿੱਚ 8.5 ਲੱਖ tubewell connection ਹੀ ਹੋ ਜਾਣਗੇ ਤੇ ਜਿਹੜੇ 6 ਲੱਖ tubewell connection ਬੰਦ ਹੋਣਗੇ, ਕਿਉਂਕਿ ਕਿਸਾਨਾਂ ਨੂੰ ਫਿਰ ਲੋੜ ਨਹੀਂ ਪੈਣੀ ਟਿਊਬਵੈੱਲਾਂ ਦੀ, ਉਹ ਪਾਣੀ ਜਿਹੜਾ ਨਹਿਰੀ ਦੇ ਪਾਣੀ ਦੇ ਨਾਲ ਉਹ ਖੇਤੀ ਕਰਨਗੇ। ਤੇ ਇਸ ਨਾਲ ਜਦੋਂ 6 ਲੱਖ tubewell connection ਬੰਦ ਹੋ ਗਏ ਤੇ ਸੂਬਾ ਸਰਕਾਰ ਨੂੰ, ਮਤਲਬ ਬਿਜਲੀ ਬੋਰਡ ਨੂੰ ਕੋਈ 6000 ਤੋਂ ਲੈ ਕੇ 7000 ਕਰੋੜ ਰੁਪਏ ਦੀ ਸਬਸਿਡੀ ਜਿਹੜੀ ਦਿੱਤੀ ਜਾ ਰਹੀ ਆ, ਉਹ ਉਹਦਾ ਫਾਇਦਾ ਹੋਏਗਾ, ਕਿਉਂਕਿ ਇਸ ਸਮੇਂ ਜਿਹੜੀ ਬਿਜਲੀ ਬੋਰਡ ਨੂੰ ਸਬਸਿਡੀ ਆ ਉਹ 10,000 ਕਰੋੜ ਤੋਂ ਵੀ ਜ਼ਿਆਦਾ ਟੱਪ ਚੁੱਕੀ ਹੈ। ਅਗਰ ਖੇਤੀ ਦੀ ਗੱਲ ਕੀਤੀ ਜਾਵੇ, ਟਿਊਬਵੈੱਲਾਂ ਦੀ ਗੱਲ ਕੀਤੀ ਜਾਵੇ, SC BC ਸਾਰੇ ਪਰਿਵਾਰਾਂ ਨੂੰ ਮਿਲਾ ਕੇ, ਕੋਈ ਸਰਕਾਰ ਦਾਅਵਾ ਕਰ ਰਹੀ ਹੈ ਕਿ 90% ਘਰਾਂ ਦਾ ਬਿੱਲ ਜ਼ੀਰੋ ਆ ਗਿਆ, ਉਹ ਸਬਸਿਡੀ ਕਰੀਬ 20,000 ਕਰੋੜ ਰੁਪਏ ਦੀ ਸਾਲਾਨਾ ਬਣ ਰਹੀ ਆ। ਤੇ ਅਗਰ tubewell connection 6 ਲੱਖ ਬੰਦ ਹੋ ਜਾਂਦੇ ਨੇ ਤੇ ਉਹ ਸਰਕਾਰ ਨੂੰ ਕੋਈ 6000 ਤੋਂ ਲੈ ਕੇ 7000 ਕਰੋੜ ਦਾ ਫਾਇਦਾ ਹੋਏਗਾ। ਤੇ ਫਿਰ ਸਰਕਾਰ ਦਾ ਇਹ ਮੰਨਣਾ, ਮੁੱਖ ਮੰਤਰੀ ਦਾ ਇਹ ਦਾਅਵਾ ਕਿ ਜਿਹੜਾ 6 ਤੋਂ ਲੈ ਕੇ 7000 ਕਰੋੜ ਰੁਪਏ ਦੀ ਬਿਜਲੀ ਸਬਸਿਡੀ ਬੰਦ ਹੋਏਗੀ 6 ਲੱਖ tubewell connection ਦੇ ਕਾਰਨ, ਉਹਦੇ ਚੋਂ ਫਿਰ ਬੀਬੀਆਂ ਵਾਸਤੇ 1000 ਰੁਪਏ ਦਾ ਪ੍ਰਬੰਧ ਸੌਖਾ ਹੋ ਜਾਊਗਾ, ਕਿਉਂਕਿ ਸਾਲਾਨਾ ਜਿਹੜਾ ਸਰਕਾਰ ਨੂੰ 5200 ਤੋਂ ਲੈ ਕੇ 5500 ਕਰੋੜ ਰੁਪਏ ਦਾ ਬਜਟ ਚਾਹੀਦਾ, ਇਹ ਬਜਟ ਦਾ ਸਰਕਾਰ ਨੇ ਪ੍ਰਬੰਧ ਕਰ ਲਿਆ। ਜੋ ਬਿਜਲੀ ਦੀ ਬਚਤ 6 ਲੱਖ tubewell connection ਨਾਲ ਹੋਏਗੀ, ਉਹਦੇ 'ਚ ਸਰਕਾਰ ਨੂੰ ਅੰਦਾਜ਼ਾ ਕਿ 6000 ਕਰੋੜ ਤੋਂ ਲੈ ਕੇ 7000 ਕਰੋੜ ਤੱਕ ਸਬਸਿਡੀ ਬਚ ਜੇਗੀ। ਉਸੇ ਸਬਸਿਡੀ ਚੋਂ ਹੁਣ ਪੰਜਾਬ ਭਰ ਦੀਆਂ ਕਰੀਬ 1 ਕਰੋੜ ਬੀਬੀਆਂ ਨੂੰ ਸਰਕਾਰ 1000 ਰੁਪਈਆ ਮਹੀਨਾ ਦੇਵੇਗੀ। ਇਹਨਾਂ ਚੋਣਾਂ ਦੇ ਵਿੱਚ ਇਹ ਮੁੱਦਾ ਇੰਨਾ ਜ਼ਿਆਦਾ ਭਖ ਗਿਆ, ਪਿੱਛੇ ਜਿਹੇ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜੋ aam aadmi party ਦੇ ਉਮੀਦਵਾਰ ਗੁਰਦਾਸਪੁਰ ਤੋਂ ਚੋਣ ਲੜ ਰਹੇ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਬੀਬੀਆਂ ਦੇ ਨਾਲ ਵਾਰਤਾਲਾਪ ਕਰਦੇ ਨੇ ਕਿ ਜੇ ਤੁਹਾਨੂੰ 1000 ਰੁਪਈਆ ਨਹੀਂ ਮਿਲਿਆ ਤੇ ਸਾਨੂੰ ਤੁਸੀਂ ਮਿਹਣੇ ਮਾਰ ਦਿਓ, ਪਰ ਜਿਹੜਾ 5-5 ਹਜ਼ਾਰ ਬਿਜਲੀ ਦਾ ਬਚ ਗਿਆ ਉਹਦੇ ਵਾਸਤੇ ਸਰਕਾਰ ਨੂੰ ਵਧਾਈ ਨਹੀਂ ਦੇ ਰਹੇ। ਹਾਲਾਂਕਿ ਬਿਜਲੀ ਲੋਕਾਂ ਦੀ ਮਾਫ ਹੋਈ ਹੈ, ਲੇਕਿਨ ਬੀਬੀਆਂ ਦਾ ਮੰਨਣਾ ਹੈ ਕਿ ਸਾਨੂੰ ਵੀ ਵਾਅਦਾ ਕੀਤਾ ਸੀ, ਉਹ 1000 ਰੁਪਈਆ ਕਿੱਥੇ ਨੇ? ਉਹ ਮੁੱਦਾ ਕਾਫੀ ਭਖਦਾ ਜਾ ਰਿਹਾ। ਸ਼ਾਇਦ ਉਸੇ ਮੁੱਦੇ ਨੂੰ ਠੰਡਾ ਕਰਨ ਵਾਸਤੇ ਮੁੱਖ ਮੰਤਰੀ ਨੇ ਨਵਾਂ ਪੈਂਤੜਾ ਸੁਣਾ ਮਾਰਿਆ ਕਿ ਬਜਟ ਦੇ ਵਿੱਚ ਪ੍ਰਬੰਧ ਹੋਏਗਾ, 5500 ਕਰੋੜ ਰੁਪਈਆ ਸਰਕਾਰ ਨੂੰ ਚਾਹੀਦਾ, ਅਸੀਂ ਪ੍ਰਬੰਧ ਕਰ ਲਿਆ, ਕਿਉਂਕਿ 6 ਲੱਖ ਕਨੈਕਸ਼ਨ tubewell ਦੇ ਬੰਬੀਆਂ ਦੇ ਬੰਦ ਹੋ ਜਾਣੇ ਨੇ। ਬੰਬੀਆਂ ਦੇ ਜਦੋਂ 6 ਲੱਖ tubewell ਬੰਦ ਹੋ ਜਾਣਗੇ ਤੇ ਸਾਨੂੰ ਬਚਣਾ ਵਾ 6000 ਤੋਂ ਲੈ ਕੇ 7000 ਕਰੋੜ ਰੁਪਏ ਤੱਕ। ਹੁਣ ਮੁੱਖ ਮੰਤਰੀ ਦਾ ਦਾਅਵਾ, ਪੰਜਾਬ ਸਰਕਾਰ ਦਾ ਦਾਅਵਾ, ਲੋਕ ਇਸ ਦਾਅਵੇ ਤੇ ਯਕੀਨ ਕਰਦੇ ਜਾਂ ਨਹੀਂ ਕਰਦੇ ਲੋਕਾਂ ਤੇ ਨਿਰਭਰ ਕਰਦਾ। ਸਿਆਸੀ ਰੋਟੀਆਂ ਵੀ ਸੇਕੀਆਂ ਜਾਣਗੀਆਂ, ਵਿਰੋਧੀ ਸਰਕਾਰ ਨੂੰ ਘੇਰ ਵੀ ਲੈਣਗੇ, ਪਰ ਸਵਾਲ ਕਿ ਸਰਕਾਰ ਦਾ ਇਹ ਵਾਅਦਾ ਜਾਂ ਫਿਰ ਲਾਰਾ, ਇਹ ਲੋਕਾਂ ਨੇ, ਖਾਸ ਕਰਕੇ ਸੂਬੇ ਦੀਆਂ ਬੀਬੀਆਂ ਨੇ ਫੈਸਲਾ ਕਰਨਾ। ਪਰ ਮੁੱਖ ਮੰਤਰੀ ਦੇ ਵੱਡੇ ਬੋਲ ਕਿ ਮੈਂ ਗੱਲ ਉਹੀ ਕਰਦਾ ਜਿਹੜੀ ਮੈਂ ਪੁਗਾ ਸਕਦਾ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।